ਇਹਨੂੰ ਮਿਲਣ ਗਏ ਪਰਿਵਾਰ ਵਾਲਿਆਂ ਨੇ ਜਦੋਂ ਘਰ ਆਕੇ ਦੇਖਿਆ ਤਾਂ ਤਸਵੀਰਾਂ ਦੇਖ ਉਹਨਾਂ ਦੇ ਹੋਸ਼ ਉੱਡ ਗਏ ਘਰ ਚ ਪਿਆ ਇੱਕ ਇੱਕ ਸਮਾਨ ਇਸ ਤਰੀਕੇ ਦੇ ਨਾਲ ਚੱਕਣਾ ਚੂਰ ਹੋ ਗਿਆ ਕਿ ਇਸ ਨੂੰ ਦੇਖ ਇਲਾਕੇ ਦੇ ਵਿੱਚ ਵੀ ਸਨਸਨੀ ਫੈਲ ਗਈ ਇੱਕ ਪਾਸੇ ਤਾਂ ਪ੍ਰਸ਼ਾਸਨ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਪਰ ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ ਜਿੱਥੇ ਪਰਿਵਾਰ ਆਪਣੀ ਧੀ ਕੋਲ ਗਿਆ ਹੋਇਆ ਸੀ ਤਾਂ ਪਿੱਛੋਂ ਕਈ ਵੱਡੀ ਗਿਣਤੀ ਦੇ ਵਿੱਚ ਮੁੰਡਿਆਂ ਨੇ ਆ ਕੇ ਘਰ ਦੇ ਵਿੱਚ ਪਏ ਸਾਰੇ ਸਮਾਨ ਦੀ ਭਾਂ ਤੋੜ ਕਰ ਦਿੱਤੀ ਨਾ ਮਣੀ ਅਮਨ ਕਿੱਥੋਂ ਦਰਿਆ ਨਾਲੇ ਜੀ ਇਹ 6 ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ ਉਸੇ ਰੰਜਸ਼ ਨੂੰ ਉਦੋਂ ਰਾਈ ਨਮਾ ਹੋ ਗਿਆ ਬੰਦਿਆਂ ਨੇ ਪਾਪੂ ਕੇ ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ 9:30 10 ਵਜੇ ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ ਸਾਰਿਆਂ ਕੋਲੇ ਗੋਲੀਆਂ ਸੀ ਸਾਰੇ ਪਿਸਟਲ ਸੀ ਮੰਨ ਲੈ ਨੰਗੇ ਹਥਿਆਰ ਲੈ ਕੇ ਆਏ ਸੀ ਰੱਜੇ ਹੀ ਗੋਲੀ ਸਿੱਕੇ ਦੇ ਨਸ਼ੇ ਪੱਤੇ ਵਾਲੇ ਮੁੰਡੇ ਹੀ ਸਾਰੇ ਘਟ ਤੋਂ ਘਟੋਣੇ ਹੀ 25 30 ਜਣੇ ਹਰ ਇੱਕ ਹੱਥ ਹਥਿਆਰ ਸਾਰਿਆਂ ਕੋਲ ਹੀ ਹਥਿਆਰ ਸੀ ਤਕਰੀਬਨ ਜੀ ਗੋਲੀਆਂ ਕਿੰਨਾ ਚੱਲਿਆ ਗੋਲੀਆਂ ਘੜ ਤੋਂ ਘੜ 25 30 ਫਾਇਰ ਕੀਤੇ ਆ ਜੀ 25 30 ਫਾਇਰ ਕੀਤੇ ਆ ਨਾ ਕਾਪੇ ਹਥਿਆਰ ਸੰਦ ਸਾਰਿਆਂ ਕੋਲੇਗਾ ਸੀ ਤਾਹੀ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ ਫਿਰ ਰਾਤ ਨੂੰ ਜੀ ਉਹ ਟਾਈਮ ਗਲਤ ਸੀ ਤੇ ਆਂਡ ਗਵਾਂਡ ਵੀ ਬੱਚੇ ਹੀ ਸਾਰਿਆਂ ਦੇ ਹੁਣ ਕਹਿਵੇ ਹੀ ਤੇ ਵਾਰਨਿੰਗ ਦਿੰਦੇ ਹੀ ਆਜੋ ਜਿੰਨੇ ਆਜੋ ਜਿਹੜਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ ਫਿਰ ਪਿੰਡ ਚ ਆਹੀ ਲੰਘਣ ਕਿਵੇਂ ਦਿੰਦੇ 10 ਵਜੇ ਦਾ ਟਾਈਮ ਸੀ ਰਾਤ ਤਾਂ ਕਰਕੇ ਸਾਡੇ ਕੋਲ ਕੁਝ ਹੋਇਆ ਨਹੀਂ ਇਹ ਸ਼ਹਿਰ ਦੇ ਬਸਤੀਆਂ ਦੇ ਜੀ ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਹੀ ਬਾਕੀ ਆਸੇ ਪਾਸੇ ਬਸਤੀ ਦੇ ਹੋਣੇ ਜੀ ਪੁਲਸ ਦੇ ਕੋਲੇ ਚੱਕੀ ਫਿਰਦੇ ਜੀ ਦੋ ਦੋ ਹਥਿਆਰ ਮਾਵਾਂ ਨੇ ਦੋ ਦੋ ਬੰਦੇ ਰੱਖੇ ਅਜਵਾਕਾਲੇ ਦੋ ਦੋ ਪਿਸਤੌਲ ਟੰਗੇ ਆ ਸ਼ਰਿਆਮ ਸ਼ਹਿਰ ਚ ਹੀ ਗੇ ਵਾਧੂ ਜੀ ਗੁੰਡਾਗਰਦੀ ਕੀ ਜੀ ਪਿੰਡ ਸਾੜੇ ਕਾਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟਖੋ ਕਰ ਲੈਂਦੇ ਆ ਇਧਰੋਂ ਚਰਾਹਾਂ ਤੇ ਲੁੱਟ ਲੈਂਦੇ ਆ ਇੱਕਾ ਫਾਟਕਾਂ ਦੇ ਖੜਦੇ ਆ ਉਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਕ 'ਚ ਖੜਦੇ ਆ ਸਾਰੇ ਚੋਰ ਹੀ ਆਈ ਇਹ ਘਰ ਜਿਹੜਾ ਬੰਦ ਪਿਆ ਸੀ ਇਹ ਘਰੇ ਨਹੀਂ ਆਏ ਸੀ ਜੀ ਇਹ ਤਿੰਨ ਚਾਰ ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ ਇਹ ਲੋੜੀ ਦੇਣ ਗਏ ਸੀ ਗੁੜੀਆ ਕੋਲੇ ਇਹਦਾ ਅਸੀਂ ਕੱਲ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ ਫਿਰ ਆਏ ਆ ਕਿੰਨਾ ਕੁ ਸਮਾਨ ਥੋੜਾ ਸਾਡੇ ਸਾਹਮਣੇ ਜੀ ਕੁਝ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ ਬਹੁਤ ਜੀਤੀ 35 ਤੋਂ ਜ਼ਿਆਦਾ ਫੈਰ ਕੀਤੇ ਹੋਣੇ ਆ ਅਸੀਂ ਤਾਂ ਪਤਾ ਨਹੀਂ ਕਿ ਜੰਗ ਲੱਗ ਗਈ ਕਿਉਂਕਿ ਨਾਲ ਇੱਧਰ ਸੀ ਦਾ ਪਾਕਿਸਤਾਨ ਵਾਲੇ ਦਾ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫੈਰ ਹੋਈ ਜਾਂਦੇ ਇਨੇ ਤੋਂ ਬੋਤਲ ਹੋ ਲਿਆ ਆ ਕੇ ਆ ਕੇ ਕੋ ਕਾਰਵਾਈ ਕੀਤੀ ਅਜੇ ਤੱਕ ਤਾਂ ਹੀ ਨਹੀਂ ਜੀ ਐਫਆਈ ਕਰਾ ਕੇ ਆਏ ਆ ਪਿੰਡ ਪੰਚਾਇਤ ਗਈ ਹੀ ਕੱਲ ਸਾਰੀ ਸਾਡੀ ਪੁਲਿਸ ਨੂੰ ਦੱਸ ਕੇ ਆਇਆ ਆ ਸਾਰਾ ਵਾਕਿਆ ਵੀਡੀਓ ਬੁਖਾ ਕੇ ਆਏ ਜੀ ਇਹ ਰਾਤ ਦੀ ਘਟਨਾ ਹੈਗੀ ਜੀ 9:30 ਤੋਂ 10 ਵਜੇ ਕਰੀਬ 10:00 ਵਜੇ ਦੀ ਘਟਨਾ ਹੋ ਕਾਰਵਾਈ ਦੀ ਮੰਗ ਹਾਂ ਜੀ ਮੈਨੂੰ ਕੱਲ ਚਾਹੀਦੀ ਕਾਰਵਾਈ ਕਰਨੀ ਜੀ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਜੋ ਇਹਨੇ ਨੇ ਪਿਸਤੌਲ ਲਈ ਫਿਰਦੇ ਪੁਲਸ ਆਫ ਨਾਲੇ ਮੈਨੂੰ ਤਲਾ ਦਾ ਮਹੀਨਾ ਲੈਂਦੀ ਆ ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ ਦੋ ਦੋ ਪਿਸਤੌਲ ਆ ਸਾਰਿਆਂ ਕੋਲੇ ਚਾਰ ਚਾਰ ਲਈ ਫਿਰ ਦੇ ਘਰਾਂ ਚੋਂ ਹਥਿਆਰ ਵਧੂਗੇ ਇਹਨਾਂ ਦੇ ਅਮਰੀਕ ਸਿੰਘ ਜੀ ਅਮਰੀਕ ਸਿੰਘ ਕਿੱਥੇ ਰਹਿੰਦੇ ਆ ਹਾਂ ਯਹੀ ਪਿੰਡ ਹੈ ਮੇਰਾ ਜੀ ਯਹੀ ਘਰ ਹੈ ਕੁੰਡੇ ਪਿੰਡ ਜੀ ਹਾਂ ਤੇ ਕੀ ਹੋਇਆ ਜਿਹੜਾ ਹਾਂ ਜੀ ਜਿਹੜਾ ਕਾਂਟ ਹੋਇਆ ਜੀ ਮੈਂ ਕਿ ਐਸੇ ਗੁੜੀਆਂ ਨੂੰ ਲੋੜੀ ਦੇਣ ਜੀ ਤੇ ਬਾਅਦ ਚ ਸਾਨੂੰ ਪਿੰਡ ਵਾਲਾ ਬਾਅਦ ਦੱਸਿਆ ਵੀ ਮੇਰੀ ਭਾਨ ਤੋੜ ਸਾਰਾ ਕੁਝ ਕਰ ਗਿਆ ਜੀ ਫਿਰ ਮੈਂ ਕੱਲ ਐਸੇ ਕੱਲ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ ਮੈਂ ਮੇਰੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਜੀ ਮੈਨੂੰ ਨਾ ਅਕ ਜਿਹੜਾ ਮੇਰਾ ਬੰਦ ਦਾ ਮੈਨੂੰ ਦਿੱਤਾ ਜਾਣਾ ਸਾਫ ਦੇਣਾ ਚਾਹੀਦਾ ਤੇ ਹੁਣ ਜਿਹੜੀ ਇਹ ਗੋਲੀਆਂ ਚੰਗੀਆਂ ਪੰਪੜ ਵੀ ਕੀਤੀ ਹਾਂਜੀ ਹਾਂਜੀ ਕਿੰਨੇ ਕਪਾਈ ਫਿਰ ਹੁਣ ਮੈਂ ਤੇ ਘਰੇ ਨਹੀਂ ਹੈਗਾ ਜੀ ਆਮ ਆਪਣੇ ਘਰ ਆਂਡ ਗਵਾਂਡ ਕਹਿੰਦੇ ਜੀ ਬਹੁਤ ਫਾਇਰਿੰਗ ਹੋਈ ਜੀ ਹਾਂਜੀ ਅੰਦਰ ਕੀ ਮਿਲੇ ਤੁਹਾਡੇ ਕੋਲ ਦੋ ਕਾਰਤੂਸ ਜੀ ਮੈਨੂੰ ਤੇ ਲੱਭੇ ਜੀ ਬਾਕੀ ਅੰਦਰ ਪੱਜ ਟੁੱਟ ਹੋਈ ਹੋ ਸਕਦਾ ਹੋਰ ਵੀ ਕੋਈ ਬਰਾਮਤ ਹੋਈ ਜਾਂਨ ਬੰਦ ਤੇ ਕਾਰਤੂਸ ਹਾਂ ਹਾਂ ਬੰਦ ਪਿਆ ਸੀ ਕਰਦੀ ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ ਮੇਰਾ ਸਭ ਨੁਕਸਾਨ ਕੀਤਾ ਕੋਈ ਰਨਸ ਪੁਰਾਣੀ ਸੀ 6 ਮਹੀਨੇ ਤੋਂ ਪਹਿਲਾਂ ਸਿਕੋ ਗੋਲੀਆਂ ਚਲਾ ਦੇ ਗਏ ਸੀ ਸਾਡੇ ਪਿੰਡ ਜੀ ਉਦੋਂ ਵੀ ਮੇਰਾ ਬੱਚਾ ਮੱਸਾ ਬੱਚਾ ਸੀ ਜੀ ਤੇ ਹੁਣ ਇਹੀ ਫੇਰ ਉਹ ਆ ਗਏ ਨੇ ਫੇਰ ਗਏ ਇਹੀ ਰਨਸ ਹੋ ਗਈ ਹੈ ਕਾਰਵਾਈ ਦੀ ਹੁਣ ਕਾਰਵਾਈ ਮੈਨੂੰ ਮੰਗ ਪੂਰੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਕੋਈ ਬੋਲੇ ਇਹ ਤਾਂ ਕਾਰਵਾਈ ਨਹੀਂ ਕੀਤੀ ਆ ਕੇ ਕੀਤੀ ਜੀ ਕਾਰਵਾਈ ਕੀਤੀ ਐਮ ਆਰ ਆ ਜੀ ਸਾਰੇ ਆਪਣਾ ਦਰਖਾਸਤ ਲਿਖਵਾਤੇ ਆ ਜੀ ਗੱਲ ਹੋਈ ਸੀ ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖੀ ਉੱਥੇ ਹੀ ਮਹੱਲਾ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੱਸਿਆ ਕਿ ਜਦੋਂ ਦੇਖਿਆ ਕਿ ਘਰ ਦੇ ਵਿੱਚ ਦਾਖਲ ਹੋ ਕੇ ਭਾਂ ਤੋੜ ਕੀਤੀ ਜਾ ਰਹੀ ਹੈ ਪਰ ਉਹ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੂੰ ਵੀ ਮਾਰਨ ਦੀ ਧਮਕੀ ਦੇ ਦਿੱਤੀ ਸੀ ਗੁਰਮੁਖਤ ਸਿੰਘ ਜੀ ਨਹੀਂ ਜੀ ਸਰਪੰਚ ਨਾਲ ਕਿ ਲੜਾਂਗੇ ਸਰਪੰਚ ਹੀ ਲੜਾਂਗੇ ਸਰਪੰਚ ਦਾ ਹੀ ਕੰਮ ਕਰੀਦਾ ਵੈਸੇ ਪਿੰਡ ਉੱਲਾ ਗਿਆ ਆਪਣਾ ਹੀ ਉੰਡੇ ਉੱਲਾ ਗਿਆ ਇਹ ਵੀਰ ਜੀ ਕੋਲ ਰਾਤ ਹਲ ਪਛਾ ਤੇ ਬੰਦੇ ਹੈ ਰਾਤ ਨੂੰ 10:30 ਪੌਣੇ 11 ਦੇ ਕਰੀਬ 30 35 ਬੰਦੇ ਆ ਘਰ ਨੂੰ ਤਾਲਾ ਲੱਗਿਆ ਸੀ ਹੁਣ ਪਤਾ ਨਹੀਂ ਕਿ ਪੁਰਾਣੀ ਰੰਜਿਸ਼ ਦੀ ਪਹਿਲਾਂ 6 ਮਿੰਟ ਸਾਡੇ ਕੋਲ ਗੋਲੀ ਚੱਲੀ ਪਿੰਡ ਦੇ ਵਿੱਚ ਉਦੋਂ ਵੀ ਅਸੀਂ ਕੋਈ ਸਿਰਾਂ ਨਹੀਂ ਚੱਕਿਆ ਪਿੰਡ ਨੇ ਉਦੋਂ ਵੀ ਨਹੀਂ ਕੀਤਾ ਇੱਥੇ ਕੋਈ ਗੱਲ ਨਹੀਂ ਦੀ ਆਸ ਨਹੀਂ ਰੰਜਿਸ਼ ਚ ਕੋਈ ਚੱਕਰ ਨਹੀਂ ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਇਆ ਪੂਰੇ ਘਰ ਦਾ ਨੁਕਸਾਨ ਕਰ ਗਿਆ ਜਿਵੇਂ ਘਰ ਜੀਵ ਦਾ ਘਰ ਜੀਵ ਮਾਰ ਜਾਣਾ ਸੁਣਾ 25 30 ਫਾਇਰ ਕੀਤੇ ਘਰ ਨਾਲ ਆ ਬੱਚੇ ਚੱਕ ਕੇ ਲੈ ਕੇ ਕਾਰ ਤੋਂ ਇਹ ਤੁਹਾਨੂੰ ਸਾਰਾ ਭਾਅ ਦੇ ਨੇ ਜਿਹੜੇ ਮਿਲੇ ਇੱਕਦੋ ਪਾਇਆ ਬਾਕੀ ਉਸ ਤੋਂ ਬਾਅਦ ਘਰ ਖੁੱਲਾ ਇਸ ਬੱਚੇ ਨੂੰ ਚਲੇ ਗਿਆ ਚੱਕ ਕੇ ਸਾਡੀ ਪ੍ਰਸ਼ਾਸਨ ਨੇ ਜੇਹੀ ਮੰਗੇ ਵੀ ਸਾਨੂੰ ਬੰਦਨ ਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾ ਕੇ ਕੀਤਾ ਜਾਵੇ ਘਰ ਬੰਦ ਸੀਗਾ ਜੀ ਨਿਸ਼ਾਨਾ ਬਣਾਇਆ ਗਿਆ ਜੀ ਘਰ ਬੰਦ ਲੋ ਜੀ ਦੇਖੋ ਤੁਹਾਡੇ ਸਾਡੇ ਕੋਈ ਚੀਜ਼ ਛੱਡੀ ਨਹੀਂ ਕਰਦੇ ਵਿੱਚ ਜੀ ਇਹ ਸਾਰਾ ਕਿਸ਼ਤਾ ਦੇ ਸਮਾਨ ਲੈ ਕੇ ਗਰੀਬਾਂ ਘਰਾਂ ਨੇ ਬਣਾਇਆ ਕੁਜਾਇਦਾ ਦੇ ਮਾਲਕ ਤਾਂ ਹੈ ਨਹੀਂਗੇ ਅੱਜ ਕੋਈ ਪੁਰਾਣੀ ਵਿੱਚ ਮੁੰਡਿਆਂ ਦੇ ਆਸਪਾਸ ਕੋਈ ਚੋਰਾਂ ਦੇ ਚਾਪੜੀ ਬਾਹਰ ਕੱਢਣਾ ਘਰ ਵਜੇ ਘਰ ਕੱਲ ਦਾ ਸਾਰਾ ਚ ਪਰਿਵਾਰ ਮਾਰ ਦਿੰਦੇ ਨੇ ਫੋਲਸਪੋਲ ਕੋਈ ਕਾਰਵਾਈ ਨਹੀਂ ਹੋ ਰਹੀ ਅਰਜ਼ਾ ਦੇ ਕੇ ਕੋਈ ਆ ਪਹੁੰਚੇ ਨਹੀਂ ਅਕੇ ਸੁਣੇ ਨਹੀਂਗਾ ਸਰਤ ਪ੍ਰਸ਼ਾਸਨ ਨੇ ਹੀ ਮੰਗੇ ਵੀ ਸਾਡੇ ਪਿੰਡ ਦੇ ਇਨਸਾਫ ਕੀਤਾ ਜਾਵੇ ਤੇ ਸਾਡੇ ਪਿੰਡ ਚ ਬਾਰ ਬਾਰੇ ਵਾਰਦਾਤਾਂ ਕਿਉਂ ਹੁੰਦੀਆਂ ਨੇ ਇਹ ਸਾਰਾ ਮੈਬੀ ਸਿਕ ਵਾਲਮੀਕੀ ਤਬਕਾ ਬੈਠਾ ਹੈ ਤੇ ਕੋਈ ਬੰਦਾ ਸਾਡੀ ਗੱਲ ਸੁਣ ਕੇ ਖੁਸ਼ ਹੀ ਨਹੀਂਗਾ ਉਸਦੀ ਪੁੱਤ ਢਿੱਲ ਪੂਰੀ ਢਿੱਲੇ ਦੀ ਪਸਕਾਲ ਦੁਖਾ ਦਿੱਤੀ ਪੰਜ ਸਵੇਰੇ ਜਾ ਕੇ 10 ਵਜੇ ਉਸ ਤੋਂ ਬਾਅਦ ਕੱਲ ਪੂਰਾ ਦਿਨ ਗਿਆ ਚਲ ਅੱਜ ਵੇਖ 12 1 ਵਜੇ ਚੱਲਿਆ ਕੋਈ ਪਹੁੰਚਿਆ ਹੀ ਨਹੀਂਗਾ ਕਾਰ ਬਈ ਜ਼ਰੂਰ ਹੋਣੀ ਚਾਹੀਦੀ ਸੀ ਪਰਮਜੀਤ ਅਸੀਂ ਇੱਥੋਂ ਦੇ ਰਹਿਣ ਵਾਲੇ ਕਿ ਕੀ ਦੇਖਿਆ ਜੀ ਇੱਥੇ ਗੋਲੀਆਂ ਚੱਲੀਆਂ ਦੇਖੀਆਂ 30 40 ਜਣੇ ਸੀਗੇ ਕਿੰਨੀਆਂ ਗੋਲੀਆਂ ਵਾਧੂ ਗੋਲੀਆਂ ਚੱਲੀਆਂ 30 40 ਗੋਲੀਆਂ ਉਹਨਾਂ ਚਲਾਈਆਂ

ਪੁਲਿਸ ਨੇ ਸਾਹ ਪਈ ਹੈ ਮੰਗਦੇ ਨੇ ਜਿੰਨਾ ਦਾ ਨੁਕਸਾਨ ਹੋਇਆ ਅਨਸਾਫੀ ਮੰਗਦੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਆ ਚੱਲ ਰਹੀ ਆ ਨਹੀਂ ਨਹੀਂ ਇਹ ਤਾਂ ਨਹੀਂ ਕਰ ਰਹੀ 500 ਵੀ ਹੋਈ ਦੇਖੀ ਤੁਸੀਂ ਆ ਕੇ ਕੀ ਸੀ ਹਾਂ ਦੇਖੋ 500 ਜੁੜ ਰਹੀ ਆ ਇਹ ਤਾਂ ਸਾਫ ਗੱਲ ਹੈਗੀ ਆ ਪਰ ਇਹ ਜਦੋਂ ਇਹਦਾ ਇਹਦਾ ਮੁੰਡਾ ਜਿਹੜਾ ਜਿੰਨੇ ਨਾਲ ਲੜ ਡਾਟ ਗਈ ਆ ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ ਪੜਤਾਲ ਚੱਲ ਰਹੀ ਆ ਤਬਦੀਜ਼ ਕਰਨ ਕੇ ਬਾਦ ਜਬ ਮਾਮਲਾ ਸਾਹਮਣੇ ਆਏਗਾ ਤਮ ਦੱਸ ਦਿੱਤਾ ਜਾਏਗਾ ਹਾਂ ਉਹ ਜਿਹੜੀ ਗੋਲੀਆਂ ਦੀ ਰੋਕ ਲਗਾ ਰਹੇ ਨੇ ਕਿਉਂ ਗੋਲੀਆਂ ਨਹੀਂ ਰੋਕ ਲਗਾ ਰਹੇ ਨੇ ਗੋਲੀਆਂ ਭਾਜੀ ਜਿਹੜੀ ਗੋਲੀਆਂ ਨੇ ਫੋਰੈਂਸਿਕ ਸਾਇੰਸ ਲੈਬੋਰੀ ਭੇਜਾਂਗਾ ਉਹ ਦੱਸੇਗਾ ਗੋਲੀਆਂ ਫਰੈਸ਼ ਚਲੀਆਂ ਜਾਂ ਬਾਦ ਚਲੀਆਂ ਅਗਲੀ ਗੱਲ ਕਰ ਕਰ ਕੀਤੀ ਜਾ ਰਹੀ ਹੈ ਸਿਰ ਗਾਲ ਅਸੀਂ ਮੋਹਲੇ ਸਾਰੇ ਪਤਾ ਕੀਤਾ ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ ਠੀਕ ਹੈ ਜੀ ਬਾਕੀ ਅਸੀਂ ਆਪਣੇ ਪ੍ਰਦਾਨ ਪ੍ਰਦਾਨ ਕਰ ਰਹੇ ਹਾਂ ਤੇ ਜੋ ਪ੍ਰਦਾਨ ਸਾਹਮਣੇ ਆਏਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਫਿਰ ਜਦ ਅਸੀਂ ਕਾਰ ਵੀ ਕਰਨ ਜਾ ਰਹੇ ਹਾਂ ਠੀਕ ਹੈ ਦੇਖਿਆ ਜਾਵੇ ਤਾਂ ਆਏ ਦਿਨ ਗੁੰਡਾ ਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਲੋਕ ਐਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਪੁਰਾਣੀ ਰੰਜੀਤ ਦੇ ਚਲਦਿਆਂ ਅਜਿਹਾਂ ਵਾਰਦਾਤਾਂ ਨੂੰ ਬੇਖੌਫ ਹੋ ਕੇ ਅੰਜਾਮ ਦਿੱਤਾ ਜਾ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ